ਬਿਆਨਤ ਸਿੰਘ ਦੇ ਬੁੱਚੜ ਪੋਤੇ ਤੈਨੂੰ ਤੇਰੀ ਹੀ ਭਾਸ਼ਾ ਚ ਜਵਾਬ ਦੇਣਾ ਆ ਸੁਣ ਜਿੰਨਾ ਨੁਕਸਾਨ ਤੇਰੇ ਦਾਦੇ ਨੇ ਸਿੱਖ ਕੌਮ ਦਾ ਕੀਤਾ ਉਹਨਾਂ ਕਿਸੇ ਨੇ ਨਹੀਂ ਕੀਤਾ ਪਹਿਲਾ ਇੰਦਰਾ ਗਾਂਧੀ ਨੇ ਯੋਰ ਲਾ ਲਿਆ ਤੇ ਹੁਣ ਬਾਅਦ ਵਿੱਚ ਤੇਰੇ ਦਾਦੇ ਨੇ ਯੋਰ ਲਾ ਲਿਆ ਤੇ ਫਿਰ ਤੂੰ ਕਿਹੜੇ ਬਾਗ ਦੀ ਮੁੱਲੀ ਆ ਬੰਦੀ ਸਿੰਘ ਜੋ ਅੱਜ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਦੇ ਪਿੱਛੇ ਵੀ ਤੇਰੇ ਦਾਦੇ ਦਾ ਹੱਥ ਹੈ ਤੇ ਅੱਜ ਤੂੰ ਬਾਰ ਬਾਰ ਕਹਿ ਰਹੇ ਆ ਕਿ ਸਿੱਖ ਕੌਮ ਡਰ ਗਈ ਹੈ ਸਿੱਖ ਕੌਮ ਨਾ ਕਦੇ ਡਰੀ ਹੈ ਤੇ ਨਾ ਹੀ ਕਦੇ ਡਰੇਗੀ ਦੱਸ ਦਈਏ ਕਿ ਇਹ ਬਿਆਨ ਸਰਬਜੀਤ ਸਿੰਘ ਚੰਜਰ ਨੇ ਦਿੱਤੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਰਵਨੀਤ ਬਿੱਟੂ ਤੇ ਕੁਝ ਨਿਸ਼ਾਨੇ ਸਾਦੇ ਨੇ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਦੋਂ ਵੀ ਗੱਲ ਚੱਲਦੀ ਹੈ ਤਾਂ ਤੁਸੀਂ ਬਾਰ-ਬਾਰ ਵਿੱਚ ਅੜਿੱਕਾ ਕਰਦੇ ਹੋ ਤੇ ਬਾਰ-ਬਾਰ ਤੁਹਾਨੂੰ ਤਕਲੀਫ ਹੁੰਦੀ ਹੈ ਕਿਉਂ ਤਕਲੀਫ ਹੁੰਦੀ ਹੈ ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜੇ ਝੂਠੇ ਮੁਕਾਬਲੇ ਆ ਉਹ ਵੀ ਤੁਹਾਡੇ ਦਾਦਾ ਜੀ ਨੇ ਕਰਵਾਏ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਸਰਬਜੀਤ ਸਿੰਘ )^{(1)} ਦੇ ਵੱਲੋਂ ਰਵਨੀਤ ਸਿੰਘ ਮਿੱਟੂ ਤੇ ਕੁਝ ਨਿਸ਼ਾਨੇ ਸਾਧਦੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਰਬਜੀਤ ਸਿੰਘ)^{(1)} ਦਾ ਕੀ ਕਹਿਣਾ ਬਿਆੰਤੇ ਬੁਚੜ ਦੇ ਪੋਤੇ ਰਵਨੀਤ ਬੁੱੱਟੀ ਨੂੰ ਓਦੀ ਭਾਸ਼ਾ ਜਵਾਬ ਦੇਣ ਲੱਗਾ ਸੁਣ ਲਈ ਹੋਏ ਜਿੰਨਾ ਨੁਕਸਾਨ ਤੇਰੇ ਦਾਦੇ ਨੇ ਜਿਹਨੂੰ ਸਿਕਾਉਮ ਬਿਆੰਤਾ ਬੁਚੜ ਕਹਿੰਦੀ ਹੈ ਇਨਾ ਕਿਸੇ ਨੇ ਨਹੀਂ ਕੀਤਾ ਹੋਣਾ ਤਾਂ ਹੀ ਤੈਨੂੰ ਤਕਲੀਫ ਹੁੰਦੀ ਆ ਜਦੋਂ ਤੇਰਾ ਦਾਦਾ ਮੁੱਖ ਮੰਤਰੀ ਸੀ ਜਦੋਂ ਨੌਜਵਾਨ ਜਾਂਦੇ ਸੀ ਨਾ ਇਹ ਸਿਰਾਂ ਤੇ ਦਸਤਾਰਾਂ ਸਜਾਈਆਂ ਹੁੰਦੀਆਂ ਸੀ ਦਾੜੇ ਰੱਖੇ ਹੁੰਦੇ ਸੀ ਝੂਠੇ ਮੁਕਾਬਲੇ ਤੇਰਾ ਦਾਦਾ ਹੀ ਕਰਾਉਂਦਾ ਸੀ 인ਦਰਾ ਗਾਂਧੀ ਨੇ ਪਹਿਲਾਂ ਗੁਰੂ ਧਾਮਾਂ ਤੇ ਹਮਲਾ ਕੀਤਾ ਉਹੀ ਅਗੇ ਤਰਜ਼ ਤੇ ਤੇਰੇ ਦਾਦੇ ਨੇ ਸੇਕ ਕੌਮ ਦਾ ਬੈਰੀ ਬਣਿਆ ਤੇ ਤਾਂ ਹੀ ਤੈਨੂੰ ਤਕਲੀਫ ਹੁੰਦੀ ਆ ਇਹ ਦਸਤਾਰਾਂ ਨੂੰ ਇਹ ਦਾੜਿਆਂ ਦਾ ਬੈਰੀ ਸੀ ਤੇਰਾ ਦਾਦਾ ਜਦੋਂ ਮੁੱਖ ਮੰਤਰੀ ਸੀ ਕੇਪੀਐਸ ਗਿੱਲ ਦੇ ਨਾਲ ਰਲ ਕੇ ਝੂਠੇ ਮੁਕਾਬਲੇ ਕੀਤੇ ਉਹਨੇ ਨੌਜਵਾਨਾਂ ਨੂੰ ਮਾਰਿਆ ਬੇਗੁਨਾ ਨੌਜਵਾਨਾਂ ਨੂੰ ਮਾਰਿਆ ਇੱਕ ਪੀੜੀ ਮਾਰ ਦਿੱਤੀ ਤੇਰੇ ਦਾਦਿਆਂ ਨੇ ਬਿਆਨਤਾ ਪੁੱਛੜ ਤਾਂ ਹੀ ਕਹਿੰਦੀ ਅਸੀਂ ਕੌਮ ਤੇਰੇ ਦਾਦੇ ਨੂੰ ਤੇ ਤੈਨੂੰ ਤਕਲੀਫ ਕਿਉਂ ਹੁੰਦੀ ਆ ਕਿਉਂਕਿ ਜਦੋਂ ਸਿੱਖ ਕੌਮ ਦਾ ਉਹ ਕਤਲੇਆਮ ਕਰ ਰਿਹਾ ਸੀ ਤਾਂ ਉਹਨੂੰ ਸਿੰਘਾਂ ਨੇ ਸੁੱਧਾ ਲਾਇਆ ਤੇਰੇ ਦਾਦੇ ਨੂੰ ਜਿਨ੍ਹਾਂ ਨੂੰ ਅਸੀਂ ਅੱਜ ਬੰਦੀ ਸਿੰਘ ਕਹਿੰਨੇ ਆ ਭਾਈ ਬਲਵੰਤ ਸਿੰਘ ਰਾਜੂਆਣਾ ਜੀ ਜਗਤਾਰ ਸਿੰਘ ਹਵਾਰਾ ਜੀ ਹੋਰ ਅਨੇਕਾਂ ਬੰਦੀ ਸਿੰਘ ਜਿਹੜੇ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤੇ ਜਦੋਂ ਉਹਨਾਂ ਨੂੰ ਛੱਡਣ ਦੀ ਗੱਲ ਆਉਂਦੀ ਆ ਤਾਂ ਤੇਰੇ ਤਕਲੀਫ ਹੁੰਦੀ ਆ ਤਾਂ ਹੀ ਤੂੰ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਤੇ ਸਿੱਖ ਕੌਮ ਦੇ ਖਿਲਾਫ ਬੋਲ ਰਿਹਾ ਤੂੰ ਕਹਿੰਦਾ ਡਰ ਗਏ ਕਿਸੇ ਤੋਂ ਨਹੀਂ ਡਰਿਆ ਸੀ ਡਰਾ ਸਾਨੂੰ ਇੰਦਰਾ ਨਹੀਂ ਸਕੀ ਡਰਾ ਸਾਨੂੰ ਤੇਰਾ ਦਾਦਾ ਨਹੀਂ ਸਕਿਆ ਬਿਆਨਤਾ ਬੁੱਚੜ ਤੇ ਤੂੰ ਕਿਹੜੀ ਚੀਜ਼ ਦੀ ਬਾਗ ਦੀ ਮੂਲੀ ਆ ਓਏ ਕਿਸੇ ਤੋਂ ਨਹੀਂ ਸੀ ਡਰਦੇ ਖਾਲਸਾ ਛੰਡੇ ਦੇ ਹੇਠ ਸਿੱਖ ਕੌਮ ਸਿੱਖ ਕੌਮਿਤ ਦੇ ਮੁੱਦਿਆਂ ਲਈ ਇਕਜੁੱਟਾ ਇਕਜੁੱਟ ਹੋ ਕੇ ਲੜੂਗੀ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਮੁਰੇ ਹੋ ਕੇ ਲੜਾਈ ਲੜ ਰਹੀ ਆ ਪੂਰੀਆ ਸਿੱਖ ਸੰਸਥਾਵਾਂ ਸਿੱਖ ਕੌਮ ਇੱਕ ਮਟੋਕੇ ਲੜਾਈ ਲੜ ਰਹੀ ਹੈ ਤੇ ਲੜਨੀ ਵੀ ਚਾਹੀਦੀ ਆ ਮੇਰੀ ਬੇਨਤੀ ਆ ਨੌਜਵਾਨਾਂ ਨੂੰ ਥੋਕਿਆ ਕਰੋ ਇਹ ਲੋਕ ਗੁਲਾਮਾਂ ਨੂੰ ਪੈਂਦੇ ਨੇ ਇਹ ਉਹਨਾਂ ਦੇ ਵਾਰਿਸ ਨੇ ਜਿਨ੍ਹਾਂ ਨੇ ਇੱਕ ਪੀੜੀ ਮਾਰ ਦਿੱਤੀ ਆਪਣੀ ਨੌਜਵਾਨਾਂ ਦੀ ਇਹ ਦਸਤਾਰਾਂ ਦਾੜ੍ਹੀਆਂ ਦੇ ਬੈਰੀ ਨੇ ਇਹ ਇਹ ਬਿਆੰਤ ਦਾ ਪੁੱਤੜ ਦਾ ਪਰਿਵਾਰ ਤੇਰੀ ਇੱਟ ਦਾ ਜਵਾਬ ਪੱਥਰ ਨਾਲ ਦੇਾਂਗੇ ਓਏ ਸੁਣ ਲੈ ਤੇ ਤੇਰੀ ਭਾਸ਼ਾ ਦਾ ਜਵਾਬ ਤੇਰੀ ਭਾਸ਼ਾ ਦੇ ਵਿੱਚ ਹੀ ਦੇਵਾਂਗੇ ਇਹ ਲੋਕ ਬੈਰੀ ਨੇ ਨੌਜਵਾਨਾਂ ਨੂੰ ਬੇਨਤੀ ਆ ਇਹਨਾਂ ਨੂੰ ਇਹਦੀ ਭਾਸ਼ਾ ਸਾਰੇ ਇੱਕ ਮਟੋਕੇ ਜਵਾਬ ਦੋ ਤੇ ਲੜਾਈ ਲੜੋ ਕਿਉਂਕਿ ਬੰਦੀ ਸਿੰਘਾਂ ਨੇ ਕੌਮ ਲਈ ਲੜੇ ਨੇ ਕੋਈ ਜਾਤੀ ਲੜਾਈ ਨਹੀਂ ਸੀ ਬੰਦੀ ਸਿੰਘਾਂ ਦੀ ਕੌਮ ਲਈ ਲੜੇ ਨੇ ਕੌਮ ਦੇ ਦਰਦ ਲਈ ਲੜੇ ਨੇ ਸਾਡੇ ਬਜ਼ੁਰਗਾਂ ਦੇ ਜਿਨ੍ਹਾਂ ਜਿਨ੍ਹਾਂ ਦੀਆਂ ਝੁੱਠੇ ਮੁਕਾਬਲੇ ਕੀਤੇ ਉਹਨਾਂ ਲਈ ਲੜੇ ਨੇ ਤਾਂ ਉਹਨੇ ਸੋਦੇ ਲਾਏ ਤਾਂ 25 25 30 32 32 ਸਾਲ ਤੋਂ ਜਿਨ੍ਹਾਂ ਚ ਮੰਦ ਨੇ ਇਹ ਰਵਨੀਤ ਬੁੱਟੂ ਵਰਗੇ ਨੇ ਔਕਾਤ ਦਿਖਾਇਆ ਕਰੋ ਕਿ ਤੇਰੇ ਦਾਦੇ ਨੂੰ ਸਿੱਖ ਕੌਮ ਬਿਆਨਤਾ 부ਚੜ ਕਹਿੰਦੀ ਆ ਓਏ ਬਿਆਨਤਾ 부ਚੜ ਕਹਿੰਦੀ ਆ ਤੇ ਤੂੰ ਵੀ ਬਿਆਨਤੇ ਵਿਚਰ ਤੋਂ ਕੱਟ ਨਹੀਂ ਤੂੰ ਵੀ ਰਵਨੀਤ 부ਚੜਾ 부ਚੜ ਕਿਉਂਕਿ ਸਿੱਖ ਕੌਮ ਦਾ ਤੈਨੂੰ ਦਰਦ ਨਹੀਂ ਬਾਰ-ਬਾਰ ਤੈਂ ਤੂੰ ਜ਼ਹਿਰ ਉਗਲਦਾ ਤਾਹੀਂ ਜ਼ਹਿਰ ਉਗਲਦਾ ਸੱਪ ਦਾ ਬੱਚਾ ਸੱਪ ਹੀ ਆ ਫਿਰ ਤੂੰ ਅਸਲੀਅਤ ਦੇ ਵਿੱਚ ਸੋ ਅਸਲੀ ਤੈਨੂੰ ਤੇਰੀ ਭਾਸ਼ਾ ਜਵਾਬ ਦੇ ਰਹੇ ਆ ਤੇ ਜੇ ਇੱਕ ਗੱਲ ਬੋਲੇਗਾ ਚਾਰ ਤੈਨੂੰ ਸਲਾਮਾਂਗੇ ਕਿਉਂਕਿ ਤੁਹਾਡਾ ਜਿਹੜਾ ਖਾਨਦਾਨ ਆ ਉਹ ਸਾਰਾ ਪੰਜਾਬ ਸਾਰੀ ਸਿੱਖ ਕੌਮ ਜਾਣਦੀ ਹੈ ਕਿ ਕੀ ਤੁਸੀਂ ਸਿੱਖ ਕੌਮ ਦੇ ਨਾਲ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ